ਅੱਜ ਗੱਲ ਕਰਦੇ ਹਾਂ ਜਿਹੜੀਆਂ ਆਪਣੀਆਂ ਮੱਝਾਂ ਗਾਵਾਂ ਹੀਟ ਦੇ ਵਿੱਚ ਨਹੀਂ ਆਉਂਦੀਆਂ ਜਾਂ ਆਪਣੀਆਂ ਪਹਿਲਣ ਝੋਟੀਆਂ ਜਾਂ ਵਹਿੜਾਂ, ਉਹਨਾਂ ਦਾ ਵਜ਼ਨ ਜਿਹੜਾ 3 ਕੁਇੰਟਲ ਦੇ ਕਰੀਬ ਹੋ ਗਿਆ ਏ, ਪਰ ਆਪਾਂ ਪਾਊਡਰ ਵੀ ਪਾ ਚੁੱਕੇ ਹਾਂ, ਉਹਨਾਂ ਨੂੰ ਫੀਡ ਵੀ ਚੰਗੀ ਪਾ ਚੁੱਕੇ ਹਾਂ, ਪਰ ਉਹ ਹੀਟ ਦੇ ਵਿੱਚ ਨਹੀਂ ਆਉਂਦੀਆਂ। ਅੱਜ ਤੁਹਾਨੂੰ ਉਹਨਾਂ ਬਾਰੇ ਇੱਕ ਪਾਊਡਰ ਦੱਸਾਂਗੇ। ਇਹ ਜਿਹੜਾ ਪਾਊਡਰ ਹੈ, ਇਹਦਾ ਨਾਂ ਹੈਗਾ ਰੈਪਰੋਮੈਨ, ਕੈਮਨ ਕੰਪਨੀ ਦਾ ਪਾਊਡਰ ਹੈ। ਇਹ ਬਾਈ ਤਗੜੇ ਤਗੜੇ ਫਾਰਮਾਂ ਦੇ ਵਿੱਚ ਇਹ ਯੂਜ਼ ਕਰਦੇ ਨੇ ਪਾਊਡਰ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਜੇ ਇਹਦੀ ਪੈਕਿੰਗ ਦੀ ਗੱਲ ਕਰੀਏ, ਇੱਕ ਆਉਂਦੀ ਹੈ ਅੱਧਾ ਕਿਲੋ ਦੀ ਪੈਕਿੰਗ, ਫਿਰ ਕਿਲੋ ਦੀ ਤੇ ਫਿਰ 5 ਕਿਲੋ ਦੀ। ਜਿਹੜੀ ਅੱਧਾ ਕਿਲੋ ਦੀ ਪੈਕਿੰਗ ਆ, ਇਹਦੀ MRP ਹੈਗੀ ਆ 350 ਰੁਪਇਆ। ਤੇ ਕੰਪਨੀ ਆਪਾਂ ਨੂੰ ਡੋਜ਼ ਦੱਸਦੀ ਕਿ ਜੇ ਆਪਾਂ ਨਾਰਮਲ ਪਾਊਡਰ ਪਾਉਂਦੇ ਆ ਡੰਗਰ ਨੂੰ ਰਾਜੀ ਕਰਨ ਦੇ ਲਈ ਜਾਂ ਘਾਟਾਂ ਪੂਰੀਆਂ ਕਰਨ ਦੇ ਲਈ, ਫਿਰ 25 ਗ੍ਰਾਮ ਦੀ ਡੋਜ਼ ਦੇਣੀ ਹੈ। ਤੇ ਜੇ ਆਪਾਂ ਪਸ਼ੂ ਨੂੰ ਹੀਟ ਦੇ ਵਿੱਚ ਲੈ ਕੇ ਆਉਣਾ ਹੈ, ਫਿਰ ਇਹਦੀ 50 ਤੋਂ 60 ਗ੍ਰਾਮ ਇਹਦੀ ਡੋਜ਼ ਡੇਲੀ ਦੇਣੀ ਹੈ। ਵੰਡ ਦੇ ਵਿੱਚ ਰਲਾ ਕੇ ਆਪਾਂ ਇਹਨੂੰ ਦੇ ਸਕਦੇ ਹਾਂ। ਤੇ ਦੂਜਾ, ਇਹ ਤੋਂ ਪਹਿਲਾਂ ਆਪਾਂ ਇੱਕ ਜ਼ਰੂਰੀ ਕੰਮ ਕਰਨਾ ਹੈ, ਕਿਉਂਕਿ ਆਪਾਂ ਅੱਗੇ ਕਿਰਮਾਂ ਦੀਆਂ ਗੋਲੀਆਂ ਦਿੰਦੇ ਹਾਂ, ਪਰ ਉਹ ਨਾਰਮਲ ਹੁੰਦੀਆਂ ਨੇ, ਅਲਬੈਂਡਾਜ਼ੋਲ ਜਾਂ ਫਲਬੈਂਡਾਜ਼ੋਲ ਦੀ ਗੋਲੀ ਆਉਂਦੀ ਹੈ, ਉਹਦੀ ਵਰਤੋਂ ਕਰਦੇ ਹਾਂ। ਪਰ ਆਪਾਂ ਇਸ ਵਾਰ ਪਾਊਡਰ ਦੇਣ ਤੋਂ ਪਹਿਲਾਂ ਫ੍ਰੀ ਟਿਕ OLS ਗੋਲੀ ਆਉਂਦੀ ਹੈ, ਪ੍ਰਵੈਲਸ ਕੰਪਨੀ ਦੀ ਹੈ, 110 ਰੁਪਏ ਦੇ MRP ਆ। ਇਹ ਪਹਿਲਾਂ ਆਪਾਂ ਪਸ਼ੂ ਨੂੰ ਥੋੜਾ ਗੁੜ ਚਾਰ ਲੈਣਾ ਹੈ, ਉਸ ਤੋਂ ਬਾਅਦ ਆਪਾਂ ਇਹ ਗੋਲੀ ਦੇ ਕੇ ਬਾਅਦ ਚ ਅਗਲੇ ਦਿਨ ਆ ਪਾਊਡਰ ਸ਼ੁਰੂ ਕਰ ਦੇਣਾ ਵਾ। ਤੇ ਪਾਊਡਰ ਆਪਾਂ ਲਗਾਤਾਰ ਦੇਣਾ ਹੈ। ਜੇ ਮੰਨ ਲਓ ਇੱਕ ਪੈਕਟ ਨਾਲ ਪਸ਼ੂ ਹੀਟ ਦੇ ਵਿੱਚ ਨਹੀਂ ਆਇਆ, ਤਾਂ ਆਪਾਂ ਦੂਜਾ ਪੈਕਟ ਦੇਣਾ ਹੈ, 100% ਜਿਹੜਾ ਪਸ਼ੂ ਹੀਟ ਦੇ ਵਿੱਚ ਆਪਣਾ ਆਵੇਗਾ, ਨਾਲੇ ਗੱਭਣ ਵੀ ਰਵੇਗਾ। ਹੁਣ ਗੱਲ ਕਰਦੇ ਹਾਂ ਪਹਿਲਣਾਂ ਵਹਿੜਾਂ ਦੀ ਜਾਂ ਵੱਛੀਆਂ ਦੀ। ਉਹਨਾਂ ਦਾ ਵੇਟ ਤੇ ਪੂਰਾ ਹੁੰਦਾ ਏ, ਪਰ ਉਹ ਬੋਲਦੀਆਂ ਨਹੀਂ ਆ। ਉੱਥੇ ਵੀ ਆਪਾਂ 50 ਤੋਂ 60 ਗ੍ਰਾਮ ਇਹਦੀ ਡੋਜ਼ ਲੈਣੀ ਆ। ਗੋਲੀ ਆਪਾਂ ਕੋਈ ਵੀ ਕਿਰਮਾਂ ਦੀ ਉਹਨਾਂ ਨੂੰ ਦੇ ਸਕਦੇ ਹਾਂ, ਹਾਈਟੈਕ ਯੂਜ਼ ਕਰ ਸਕਦੇ ਉਹਨਾਂ ਦੇ ਲਈ। ਤੇ ਇੱਕ ਗੱਲ ਦਾ ਹੋਰ ਬਾਈ ਧਿਆਨ ਰੱਖਣਾ, ਇਕੱਲਾ ਪਾਊਡਰ ਨਹੀਂ ਦੇਣਾ, ਨਾਲ ਉਹਨਾਂ ਦੇ ਲਈ ਕੋਈ ਫੀਡ ਵੀ ਪਾਉਣੀ ਆ। ਜਿੱਦਾਂ ਮੰਨ ਲਓ ਹੀਫਰ ਫੀਡ ਆਉਂਦੀ ਆ ਕਾਰਗਿਲ ਦੀ, ਆਪਾਂ ਉਹਦੀ ਵਰਤੋਂ ਕਰ ਸਕਦੇ ਆ ਨਾਲ ਨਾਲ। ਉਹਦੇ ਵਿੱਚ ਹੀ ਬਹੁਤ ਵਧੀਆ ਮਿਨਰਲ ਮਿਕਸਚਰ ਹੁੰਦਾ ਵਾ। ਜਾਂ ਆਪਣੇ ਜਿਹੜਾ ਘਰ ਦਾ ਵੰਡ ਆਪਾਂ ਪਸ਼ੂਆਂ ਨੂੰ ਪਾਉਂਦੇ ਆ, ਉਹ ਡੇਲੀ ਪਾਊਡਰ ਦੇ ਨਾਲ ਕਿਲੋ ਤੋਂ 2 ਕਿਲੋ ਪਾਉਣਾ ਹੈ, ਜਿਸ ਦੇ ਨਾਲ ਉਹਦਾ ਵਜ਼ਨ ਪਸ਼ੂ ਦਾ ਵਧੇਗਾ ਪਹਿਲਣ ਦਾ, ਤੇ ਫਿਰ ਉਹ ਹੀਟ ਦੇ ਵਿੱਚ ਆਵੇਗਾ ਤੇ ਨਾਲੇ 100% ਰਵੇਗਾ। ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।